ਸਿੰਘ ਜਦੋਂ ਗੜ੍ਹ ਸ਼ੰਕਰ ਨੂੰ ਜਿੱਤਣ ਵਾਸਤੇ ਜਾ ਰਿਹਾ ਸੀ ਤਾਂ ਉਹ ਰਸਤੇ ਦੇ ਵਿੱਚ ਭਾਈ ਦਰਬਾਰੀ ਜੀ ਦੇ ਡੇਰੇ ਦੇ ਵਿੱਚ ਚਲੇ ਜਾਂਦੇ ਨੇ। ਭਾਈ ਦਰਬਾਰੀ ਜੀ ਦੇ ਡੇਰੇ ਦੇ ਵਿੱਚ ਜਾਂਦੇ ਨੇ ਤੇ ਭਾਈ ਦਰਬਾਰੀ ਜੀ ਦੇ ਜਦੋਂ ਡੇਰੇ ਦੇ ਵਿੱਚ ਜਾਂਦੇ ਨੇ ਤੇ ਭਾਈ ਦਰਬਾਰੀ ਜੀ ਜਿਹੜੇ ਕਿ ਭਾਈ ਕਨ੍ਹਈਆ ਜੀ ਦੀ ਵੰਸ਼ ਦੇ ਵਿੱਚੋਂ ਸਨ ਤੇ ਮਹਾਰਾਜਾ ਰਣਜੀਤ ਦੀ ਮਹਾਰਾਜਾ ਰਣਜੀਤ ਸਿੰਘ ਦੀ ਜਲ ਪਾਣੀ ਦੇ ਨਾਲ ਸੇਵਾ ਕਰਦੇ ਨੇ, ਫੌਜ ਦੀ ਸੇਵਾ ਕਰਦੇ ਨੇ ਤੇ ਆਉਣ ਦਾ ਨਾਲ ਹੀ ਕਾਰਨ ਪੁੱਛ ਲੈਂਦੇ ਨੇ ਕਿ ਮਹਾਰਾਜ, ਅੱਜ ਫੌਜ ਸਮੇਤ ਕਿੱਧਰ ਨੂੰ ਚੜ੍ਹਾਈ ਕੀਤੀ ਹੈ? ਤੇ ਮਹਾਰਾਜ ਬਾਦਸ਼ਾਹ ਮਹਾਰਾਜਾ ਰਣਜੀਤ ਸਿੰਘ ਭਾਈ ਦਰਬਾਰੀ ਜੀ ਨੂੰ ਕਹਿਣ ਲੱਗਾ ਕਿ ਭਾਈ ਦਰਬਾਰੀ ਜੀ, ਅਸੀਂ ਗੜ੍ਹ ਸ਼ੰਕਰ ਨੂੰ ਜਿੱਤਣ ਵਾਸਤੇ ਜਾ ਰਹੇ ਹਾਂ ਤੇ ਤੁਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਸਾਡੀ ਜਿੱਤ ਦੀ ਜਿਹੜੀ ਅਰਦਾਸ ਕਰੋ ਕਿ ਅਸੀਂ ਗੜ੍ਹ ਸ਼ੰਕਰ ਨੂੰ ਜਿੱਤ ਲਈਏ। ਸਾਰੀ ਸਮੁੱਚੀ ਫੌਜ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਆਉਂਦੀ ਆ ਤੇ ਭਾਈ ਦਰਬਾਰੀ ਜੀ ਅਰਦਾਸ ਕਰਦੇ ਨੇ ਕਿ ਇਹਨਾਂ ਨੂੰ ਜਿਹੜੀ ਜਿੱਤ ਪ੍ਰਾਪਤ ਹੋ ਜਾਵੇ। ਤੇ ਜਦੋਂ ਜਿੱਤ ਦੀ ਅਰਦਾਸ ਕਰਦੇ ਨੇ ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਜਲ ਪਾਣੀ ਦੇ ਨਾਲ ਸੇਵਾ ਕਰਵਾ ਕੇ ਜਦੋਂ ਗੜ੍ਹ ਸ਼ੰਕਰ ਨੂੰ ਜਿੱਤ ਕੇ ਆ ਜਿੱਤ ਲੈਂਦੇ ਨੇ ਤੇ ਬਾਅਦ ਵਿੱਚ ਜਦੋਂ ਫੇਰ ਵਾਪਸ ਲਾਹੌਰ ਜਾਣ ਲੱਗੇ ਤਾਂ ਰਸਤੇ ਦੇ ਵਿੱਚ ਫਿਰ ਉਹ ਕਹਿੰਦੇ ਨੇ ਕਿ ਭਾਈ ਦਰਬਾਰੀ ਜੀ ਦੇ ਡੇਰੇ ਦੇ ਵਿੱਚ ਜਾਣਾ। ਜਦੋਂ ਭਾਈ ਦਰਬਾਰੀ ਜੀ ਦੇ ਡੇਰੇ ਦੇ ਵਿੱਚ ਜਾਂਦੇ ਨੇ ਤੇ ਕੀ ਕਹਿੰਦੇ ਨੇ ਕਿ ਜਦੋਂ ਉੱਥੇ ਭਾਈ ਦਰਬਾਰੀ ਜੀ ਦੇ ਡੇਰੇ ਦੇ ਵਿੱਚ ਆਉਂਦੇ ਨੇ ਤੇ ਭਾਈ ਦਰਬਾਰੀ ਜੀ ਫਿਰ ਉਹਨਾਂ ਦੀ ਜਲ ਪਾਣੀ ਦੇ ਨਾਲ ਸੇਵਾ ਕਰਦੇ ਨੇ। ਜਦੋਂ ਜਲ ਪਾਣੀ ਦੇ ਨਾਲ ਸੇਵਾ ਕਰਦੇ ਨੇ ਤੇ ਮਹਾਰਾਜਾ ਰਣਜੀਤ ਸਿੰਘ ਭਾਈ ਦਰਬਾਰੀ ਜੀ ਨੂੰ ਕਹਿਣ ਲੱਗੇ ਕਿ ਭਾਈ ਦਰਬਾਰੀ ਜੀ, ਜੇ ਡੇਰੇ ਵਾਸਤੇ ਕਿਸੇ ਜ਼ਰੂਰ ਚੀਜ਼ ਦੀ ਜ਼ਰੂਰਤ ਹੋਵੇ ਤਾਂ ਦੱਸ ਦੇਣਾ। ਤੇ ਭਾਈ ਦਰਬਾਰੀ ਜੀ ਮਹਾਰਾਜਾ ਰਣਜੀਤ ਸਿੰਘ ਨੂੰ ਕਹਿਣ ਲੱਗੇ ਕਿ ਮਹਾਰਾਜ, ਕੱਲ ਤੂੰ ਆਪ ਮੰਗਤਾ ਸੈਂ, ਅੱਜ ਤੂੰ ਦਾਤਾ ਕਿਵੇਂ ਬਣ ਗਿਆ? ਤੂੰ ਕੱਲ ਆਪ ਅਕਾਲ ਪੁਰਖ ਪਰਮਾਤਮਾ ਦੇ ਕੋਲ ਮੰਗਦਾ ਪਿਆ ਹਾਂ, ਗੁਰੂ ਗ੍ਰੰਥ ਸਾਹਿਬ ਦੇ ਕੋਲ ਆਪ ਮੰਗਣ ਦਿਆ ਹਾਂ ਤੇ ਅੱਜ ਤੂੰ ਵੱਡਾ ਮਾਲਕ ਬਣ ਗਿਆ, ਅੱਜ ਤੂੰ ਦਾਤਾ ਬਣ ਗਿਆ। ਸਾਨੂੰ ਇਸ ਡੇਰੇ ਦੀ ਕਿਸੇ ਵੀ ਚੀਜ਼ ਦੀ ਕੋਈ ਜ਼ਰੂਰਤ ਨਹੀਂ ਗੀ। ਇਸ ਡੇਰੇ ਨੂੰ ਉਹ ਅਕਾਲ ਪੁਰਖ ਪਰਮਾਤਮਾ ਆਪ ਦੇ ਰਿਹਾ, ਜਿਸ ਦਾ ਤੂੰ ਤੇ ਜਿਸ ਦਾ ਅਸੀਂ ਖਾਂਦੇ ਹਾਂ। ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਕਿ ਉਹ ਅਕਾਲ ਪੁਰਖ ਪਰਮਾਤਮਾ ਗੁਰਬਾਣੀ ਅੰਦਰ ਫਰਮਾਨ ਕਰਦੇ ਨੇ ਕਿ ਉਹ ਅਕਾਲ ਪੁਰਖ ਪਰਮਾਤਮਾ ਜਿਹੜਾ ਸਾਰਿਆਂ ਨੂੰ ਦੇ ਰਿਹਾ, ਜਿਹੜਾ ਸਾਰਿਆਂ ਨੂੰ ਰਿਜ਼ਕ ਦੇ ਰਿਹਾ, ਇੱਥੋਂ ਤੱਕ ਕਿ ਕ੍ਰਿਤ ਘਣਾ ਲੋਕਾਂ ਨੂੰ ਵੀ ਪਾਲ ਰਿਹਾ। ਜਿਵੇਂ ਸੰਸਾਰ ਦੇ ਵਿੱਚ ਮਾਂ ਪਿਓ ਆਪਣੇ ਬੱਚੇ ਨੂੰ ਪਾਲਦੇ ਨੇ, ਉਸੇ ਤਰ੍ਹਾਂ ਅਕਾਲ ਪੁਰਖ ਪਰਮਾਤਮਾ ਸਾਡੀ ਪ੍ਰਿਤ ਪਾਲਣਾ ਕਰਦਾ ਹੈ, ਸਾਨੂੰ ਪਾਲ ਰਿਹਾ। ਤੇ ਇੱਥੋਂ ਤੱਕ ਕਿ ਅਕਾਲ ਪੁਰਖ ਪਰਮਾਤਮਾ ਪੱਥਰਾਂ ਦੇ ਵਿੱਚ ਵੀ ਰਿਜ਼ਕ ਦੇ ਰਿਹਾ। ਇੱਥੇ ਮੈਨੂੰ ਗੱਲ ਯਾਦ ਆ ਰਹੀ ਆ ਕਿ ਪਿਛਲੇ ਕੁਝ ਸਾਲ ਪਹਿਲਾਂ ਸੰਨ ਉੱਨੀ ਸੌ ਬਾਨਵੇਂ ਦੇ ਵਿੱਚ ਦਿਨ ਸ਼ੁੱਕਰਵਾਰ ਦਾ ਸੀ, ਅਜੀਤ ਅਖਬਾਰ ਦੇ ਵਿੱਚ ਅਜੀਤ ਸਪਲੀਮੈਂਟ ਦੇ ਵਿੱਚ ਇੱਕ ਖਬਰ ਛਪੀ ਸੀ। ਉਹ ਖਬਰ ਜਿਹੜੀ ਇੱਕ ਪਠਾਨ ਡਰਾਈਵਰ ਦੀ ਸੀ। ਪਠਾਨ ਡਰਾਈਵਰ ਜਿਹੜਾ ਉਹ ਅਖਬਾਰ ਦੇ ਵਿੱਚ ਲਿਖਦਾ ਹੈ ਕਿ ਮੈਂ ਦੱਖਣ ਦੇ ਵਿੱਚ ਗਿਲਗਿਤ ਤੋਂ ਦੱਖਣ ਦੇ ਪਾਸੇ ਇੱਕ ਛੋਟੀ ਜਿਹੀ ਬਸਤੀ ਦਾ ਵਸਨੀਕ ਹਾਂ। ਕਹਿੰਦਾ ਕਿ ਸਾਡੇ ਜਿਹੜਾ ਪਿੰਡ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਜਿਹੜਾ ਲੋਕ ਨਾ ਉੱਥੇ ਪੱਥਰ ਦਾ ਤਵਾ ਵਰਤਦੇ ਨੇ, ਜਿਹੜਾ ਕਿ ਲੋਹੇ ਦੇ ਤਵੇ ਦੇ ਨਾਲੋਂ ਜ਼ਿਆਦਾ ਗਰਮ ਹੁੰਦਾ ਹੈ। ਕਹਿੰਦਾ ਮੈਨੂੰ ਛੁੱਟੀਆਂ ਦਾ ਸਮਾਂ ਹੋਇਆ ਤੇ ਮੈਂ ਆਪਣੇ ਪਿੰਡ ਨੂੰ ਗਿਆ। ਰਾਤ ਨੂੰ ਪ੍ਰਸ਼ਾਦੇ ਪਾਣੀ ਦਾ ਸਮਾਂ ਹੋਇਆ ਤੇ ਮੇਰੀ ਪਤਨੀ ਜਿਹੜਾ ਪ੍ਰਸ਼ਾਦਾ ਲੈ ਕੇ ਆਉਂਦੀ ਹੈ। ਕਹਿੰਦਾ ਜਦੋਂ ਪ੍ਰਸ਼ਾਦਾ ਲੈ ਕੇ ਆਉਂਦੀ ਹੈ ਤੇ ਮੇਰੀ ਪਤਨੀ ਜਦ ਪ੍ਰਸ਼ਾਦਾ ਲੈ ਕੇ ਆਈ ਤੇ ਪ੍ਰਸ਼ਾਦਾ ਦੇਖ ਕੇ ਅੱਜ ਮੈਂ ਹੈਰਾਨ ਰਹਿ ਗਿਆ, ਕਿਉਂਕਿ ਜਿਹੜਾ ਪ੍ਰਸ਼ਾਦਾ ਸਾਈਡਾਂ ਤੋਂ ਪੱਕਾ ਸੀ ਤੇ ਵਿਚਕਾਰੋਂ ਕੱਚਾ ਸੀ। ਕਹਿੰਦਾ ਮੈਂ ਆਪਣੀ ਪਤਨੀ ਨੂੰ ਪੁੱਛਿਆ ਕਿ ਇਹ ਕੋਈ ਨਵਾਂ ਫੈਸ਼ਨ ਚੱਲਿਆ ਕਿ ਤੁਹਾਡਾ ਜਿਹੜਾ ਪ੍ਰਸ਼ਾਦਾ ਸਾਈਡਾਂ ਤੋਂ ਪੱਕਾ ਤੇ ਵਿਚਕਾਰੋਂ ਕੱਚਾ ਹੈ? ਤੇ ਉਹ ਕਹਿਣ ਲੱਗੀ ਕਿ ਸਰਦਾਰ ਜੀ, ਤੇ ਇਹ ਪ੍ਰਸ਼ਾਦੇ ਦਾ ਅੱਜ ਕੱਚਾ ਰਹਿ ਗਿਆ, ਪਤਾ ਨਹੀਂ ਕੀ ਗੱਲ ਅੱਜ ਤਵੇ ਸਾਡੇ ਨੂੰ ਕੀ ਹੋ ਗਿਆ ਜਿਹੜਾ ਅੱਜ ਸਾਰੇ ਪ੍ਰਸ਼ਾਦੇ ਜਿਹੜਾ ਇਸ ਤਰ੍ਹਾਂ ਕੱਚੇ ਰੱਖ ਰਿਹਾ। ਤੇ ਕਹਿੰਦਾ ਕਿ ਮੇਰੀ ਪਤਨੀ ਨੇ ਬਾਅਦ ਵਿੱਚ ਮੇਰੇ ਸਾਹਮਣੇ ਜਦੋਂ ਪ੍ਰਸ਼ਾਦਾ ਰੱਖਿਆ ਉਹ ਵੀ ਇਸੇ ਤਰ੍ਹਾਂ ਹੀ ਹੋਇਆ, ਪ੍ਰਸ਼ਾਦਾ ਜਿਹੜਾ ਵਿਚਕਾਰੋਂ ਕੱਚਾ ਰਹਿ ਗਿਆ ਤੇ ਸਾਈਡਾਂ ਤੋਂ ਪੱਕਾ। ਤੇ ਕਹਿੰਦਾ ਅਸੀਂ ਉਸ ਨੂੰ ਜਾਂਚਣ ਦੇ ਲਈ ਜਦੋਂ ਮੈਂ ਉਸ ਤਵੇ ਨੂੰ ਤੋੜਿਆ ਤਾਂ ਸਾਰਾ ਪਰਿਵਾਰ ਅਸੀਂ ਹੈਰਾਨ ਰਹਿ ਗਏ ਕਿ ਉਸ ਦੇ ਵਿੱਚੋਂ ਇੱਕ ਛੋਟਾ ਜਿਹਾ ਕੀੜਾ ਨਿਕਲਿਆ, ਜਿਸ ਦੇ ਵਿੱਚ ਜਿਸ ਦੇ ਮੂੰਹ ਦੇ ਵਿੱਚ ਕੁਝ ਸ਼ੱਕਰ ਦੇ ਦਾਣੇ ਸਨ। ਤੇ ਗੁਰਬਾਣੀ ਦੇ ਸਿਧਾਂਤ ਅਨੁਸਾਰ ਇੱਥੇ ਗੁਰਬਾਣੀ ਦਾ ਫਰਮਾਨ ਨਿਕਲਿਆ, ਸੈਲ ਪੱਥਰ ਮੈਂ ਜੰਤ ਪਾਇਆ ਤਾਂ ਕਾ ਰਿਜ਼ਕ ਆਗੇ ਕਰ ਧਰਿਆ। ਕਿ ਉਹ ਅਕਾਲ ਪੁਰਖ ਪਰਮਾਤਮਾ ਜਿਹੜਾ ਪੱਥਰਾਂ ਦੇ ਵਿੱਚ ਵੀ ਰਿਜ਼ਕ ਦੇ ਰਿਹਾ, ਆਪਣੇ ਬੱਚਿਆਂ ਨੂੰ ਪਾਲ ਰਿਹਾ। ਜਿਵੇਂ ਸੰਸਾਰ ਦੇ ਵਿੱਚ ਮਾਂ ਪਿਓ ਆਪਣੇ ਬੱਚੇ ਨੂੰ ਪਾਲਦੇ ਨੇ, ਉਸੇ ਤਰ੍ਹਾਂ ਅਕਾਲ ਪੁਰਖ ਪਰਮਾਤਮਾ ਸਾਡੀ ਪ੍ਰਤਿਪਾਲਨਾ ਕਰਦਾ, ਸਾਨੂੰ ਪਾਲ ਰਿਹਾ ਹੈ। ਸਾਹਿਬ ਜੀ ਗੁਰਬਾਣੀ ਅੰਦਰ ਬਖਸ਼ਿਸ਼ ਕਰਦੇ ਨੇ, ਸਭਨਾ ਕਾ ਮਾਂ ਪਿਓ ਆਪ ਹੈ ਆਪੇ ਸਾਰ ਕਰੇ। ਜੋ ਸਾਰਿਆਂ ਦਾ ਅਕਾਲ ਪੁਰਖ ਪਰਮਾਤਮਾ ਮਾਂ ਪਿਓ ਤੇ ਸਾਰਿਆਂ ਦੀ ਪ੍ਰਤਿਪਾਲਨਾ ਕਰਨ ਵਾਲਾ ਉਹ ਅਕਾਲ ਪੁਰਖ ਪਰਮਾਤਮਾ ਆਪ ਹੈ। ਤੇ ਮਨੁੱਖ ਜਿਵੇਂ ਜਿਵੇਂ ਸੋਚਦਾ, ਮਨ ਦੇ ਵਿੱਚ ਸੋਚਦਾ, ਜੇ ਉਹ ਕਿਸੇ ਦਾ ਬੁਰਾ ਸੋਚੇਗਾ ਤੇ ਉਸ ਦੇ ਨਾਲ ਵੀ ਬੁਰਾ ਹੋਵੇਗਾ, ਤੇ ਜੇ ਕਿਸੇ ਦਾ ਚੰਗਾ ਸੋਚੇਗਾ ਤੇ ਉਸ ਦੇ ਨਾਲ ਵੀ ਚੰਗਾ ਹੋਵੇਗਾ। ਕਿਉਂਕਿ ਸਾਹਿਬ ਜੀ ਗੁਰਬਾਣੀ ਅੰਦਰ ਬਖਸ਼ਿਸ਼ ਕਰਦੇ ਨੇ, ਜੇਹਾ ਬੀਜੈ ਸੋ ਲੁਣੈ ਕਰਮਾ ਸੰਦਰਾ ਖੇਤ। ਕਿ ਜ਼ਿੰਦਗੀ ਦੇ ਵਿੱਚ ਅਸੀਂ ਜਿਹੋ ਜਿਹਾ ਬੀਜ ਬੀਜਾਂਗੇ ਸਾਨੂੰ ਫਲ ਵੀ ਉਹੋ ਜਿਹਾ ਮਿਲੇਗਾ। ਇੱਥੇ ਮੈਨੂੰ ਗੱਲ ਇੱਕ ਹੋਰ ਯਾਦ ਆ ਰਹੀ ਹੈ ਕਿ ਇੱਕ ਬਾਦਸ਼ਾਹ ਜਿਹੜਾ ਬਹੁਤ ਸਖਤ ਬਿਮਾਰ ਹੋ ਜਾਂਦਾ ਹੈ, ਇੰਨਾ ਸਖਤ ਬਿਮਾਰ ਹੋ ਜਾਂਦਾ ਕਿ ਮੌਤ ਦੇ ਕੰਢੇ ਤੱਕ ਆ ਜਾਂਦਾ ਹੈ।
ਇਤਿਹਾਸਕਾਰਾਂ ਨੇ ਉਸ ਦਾ ਨਾਂ ਜਿਹੜਾ ਅਕਬਰ ਬਾਦਸ਼ਾਹ ਦੱਸਿਆ ਹੈ ਕਿ ਅਕਬਰ ਬਾਦਸ਼ਾਹ ਇੰਨਾ ਬਿਮਾਰ ਹੋ ਜਾਂਦਾ ਤੇ ਮੌਤ ਦੇ ਕੰਢੇ ਤੱਕ ਪਹੁੰਚ ਜਾਂਦਾ ਹੈ। ਤੇ ਉੱਥੋਂ ਦਾ ਹੀ ਉਸ ਦੇ ਹੀ ਇਲਾਕੇ ਦਾ ਰਹਿਣ ਵਾਲਾ ਇੱਕ ਸੁਦਾਗਰ ਸੀ ਜਿਹੜਾ ਲੱਕੜਾਂ ਦਾ ਕੰਮ ਕਰਦਾ ਸੀ, ਲੱਕੜਾਂ ਵੇਚਦਾ ਹੁੰਦਾ ਸੀ। ਤੇ ਜਦੋਂ ਉਸ ਨੂੰ ਪਤਾ ਲੱਗਾ ਕਿ ਬਾਦਸ਼ਾਹ ਜਿਹੜਾ ਬਹੁਤ ਸਖਤ ਬਿਮਾਰ ਹੋ ਗਿਆ, ਤੇ ਉਸ ਨੇ ਕੀ ਕੀਤਾ?